ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਔਰ ਤੁਹਾਨੂੰ ਮੈਂ ਕੱਲ ਇੱਕ ਖਬਰ ਦਿੱਤੀ ਸੀ ਕੱਲ ਦੀ ਗੁਫ਼ਤਗੂ ਵਿੱਚ, ਕੱਲ ਦੀ ਗੱਲਬਾਤ ਵਿੱਚ ਕਿ ਜਨਾਬ ਸਾਡੇ ਇੱਕ ਜਿਹੜੇ ਸਿੰਘ ਭਰਾ, ਸਰਦਾਰ ਭਰਾ, ਜਿਹੜੇ ਸਾਡੇ ਸ਼ੇਰ ਬੱਬਰ ਨੇ ਜਨਾਬ ਇੰਦਰਜੀਤ ਸਾਹਿਬ, ਉਹਨਾਂ ਨੇ ਜਿਹੜਾ ਆਪਣਾ ਉਹਨਾਂ ਨੇ ਜਿਹੜਾ ਵਿਟਨੈਸ Protection ਜੋ ਲੈਣ ਤੋਂ Canada ਦੀ ਪੁਲਿਸ ਤੋਂ ਇਨਕਾਰ ਕੀਤਾ ਤੇ ਅੱਜ ਸਾਡੇ ਧੰਨ ਭਾਗ ਕਿ ਮੇਰੇ ਨਾਲ ਜਨਾਬ ਇੰਦਰਜੀਤ ਭਾਜੀ ਮੌਜੂਦ ਨੇ। ਇੰਦਰਜੀਤ ਭਾਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ ਚੌਧਰੀ ਸਾਹਿਬ।
ਤੇ ਕਿੱਦਾਂ ਹੋ ਜਨਾਬ, ਕੀ ਹਾਲ ਚਾਲ ਹੈ?
ਬਿਲਕੁਲ ਚੜ੍ਹਦੀ ਕਲਾ ਜੀ, ਬਿਲਕੁਲ ਚੜ੍ਹਦੀ ਕਲਾ, ਆਲ ਗੁੱਡ।
ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਜੀ। Punjabi Punjabi ਚੜ੍ਹਦੀ ਕਲਾ 'ਚ ਹੀ ਰਹਿੰਦੇ ਨੇ। ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਜਦੋਂ ਔਕੜ ਆਉਂਦੀ ਆ, ਜਦੋਂ ਬੰਦੇ ਦੀ ਜਾਨ ਤੇ ਬਣ ਜਾਏ, ਜਦੋਂ ਜ਼ਿੰਦਗੀ ਦਾ ਸਵਾਲ ਹੋਵੇ, ਤੇ ਫਿਰ ਅਸੀਂ ਦੇਖਿਆ ਕਿ ਲੋਕ ਜਿਹੜੇ ਨੇ ਉਹ ਹਮੇਸ਼ਾ ਲਾਈਫ ਚੂਜ਼ ਕਰਦੇ, ਪਹਿਲੇ ਜ਼ਿੰਦਗੀ ਚੂਜ਼ ਕਰਦੇ ਜੀ ਕਿ ਬਸ ਮੇਰੀ ਜ਼ਿੰਦਗੀ ਬਚੇ, ਬਾਕੀ ਕੰਮ ਮੈਂ ਬਾਅਦ 'ਚ ਦੇਖ ਲਵਾਂਗਾ। ਤੁਹਾਨੂੰ ਥ੍ਰੈਟ ਮਿਲੇ। ਅਸੀਂ ਪਿਛਲੀ ਗੱਲਬਾਤ ਵਿੱਚ ਵੀ ਜਿਹੜੀ ਤੁਹਾਨੂੰ ਜਦੋਂ ਤੁਹਾਡੇ ਨਾਲ ਮੇਰੀ ਗੱਲਬਾਤ ਹੋਈ ਸੀ, ਉਹਦੇ ਵਿੱਚ ਵੀ ਮੇਰਾ ਖਿਆਲ ਤੁਹਾਨੂੰ ਮੈਂ ਦੱਸਿਆ ਸੀ, ਤੁਹਾਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਤੁਸੀਂ ਆਪਣਾ ਧਿਆਨ ਧਿਊਨ ਰੱਖੋ ਕਿਉਂਕਿ ਉੱਥੇ ਬੜੇ ਹਾਲਾਤ ਜਿਹੜੇ ਬਹੁਤ ਚੰਗੇ ਨਹੀਂ, ਤੇ ਤੁਸੀਂ ਉਸ ਟਾਈਮ ਵੀ ਕਿਹਾ ਸੀ ਕਿ ਵਾਹਿਗੁਰੂ ਮਿਹਰ ਕਰੇਗਾ। ਪਰ ਉਸ ਤੋਂ ਬਾਅਦ ਆਪਣਾ Canadian Police ਨੇ ਤੁਹਾਨੂੰ ਜਿਹੜੀ ਆਪਣਾ ਪੇਸ਼ਕਸ਼ ਕੀਤੀ, ਤੁਹਾਨੂੰ ਆਫਰ ਕੀਤੀ ਕਿ ਤੁਸੀਂ ਆਪਣਾ ਜਿਹੜਾ ਨਾ ਵਿਟਨੈਸ Protection ਚ ਆ ਜਾਓ, ਤੁਸੀਂ ਕਿਹਾ ਜਨਾਬ ਬਿਲਕੁਲ ਵੀ ਨਹੀਂ।
ਜੀ।
ਮਤਲਬ ਲੋਕੀ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਪਹਿਲੇ ਨੱਠ ਕੇ ਜਾਂਦੇ ਨੇ, ਤੁਸੀਂ ਇਹ ਉਲਟਾ ਫੈਸਲਾ ਕਿਉਂ ਲਿਆ? ਮੈਂ ਪਹਿਲੇ ਜਾਣਨਾ ਚਾਹੁੰਦਾ ਤਾਂ ਕਿ ਸਾਡੇ ਲੋਕ ਵੀ ਜਾਣਨ ਤੁਹਾਡੇ ਵਿਚਾਰ ਕੀ ਨੇ।
ਚੌਧਰੀ ਸਾਹਿਬ, ਇਹ ਇਦਾਂ ਆ ਵੀ ਜਿੱਥੇ ਅਸੀਂ ਇੱਕ ਵਾਰੀ ਅਰਦਾਸ ਕੀਤੀ ਆ ਗੁਰੂ ਮਹਾਰਾਜ ਦੇ ਮੂਹਰੇ ਵੀ ਸਾਹਮਣੇ ਵੀ ਅਸੀਂ ਵੀ ਜਿਹੜੀ ਆ Khalistan Referendum ਦੀ ਕੈਂਪੇਨ ਆ, Khalistan ਦੀ ਗੱਲ ਆ, ਅਸੀਂ ਪੂਰੇ ਆਖਰੀ ਸਾਹ ਤਾਈਂ ਕੈਂਪੇਨ ਕਰਾਂਗੇ ਤੇ ਅਸੀਂ ਕੰਮ ਕਰਾਂਗੇ ਸਿਰਫ ਤੋਂ ਸਿਰਫ Khalistan ਲਈ।
ਹੂੰ
ਇਸ ਕਰਕੇ ਅਸੀਂ ਵੀ ਮੈਂ ਰਿਜੈਕਟ ਕਰਤਾ ਸੀ ਉਹਨਾਂ ਤੋਂ ਵਿਟਨੈਸ Protection, ਤੇ ਉਹ ਕਹਿੰਦੇ ਸੀ ਵੀ ਤੇ ਤੁਹਾਡੀ ਮਦਦ ਕਰ ਵੀ ਇਹੀ ਆ ਵੀ ਅਸੀਂ ਇਦਾਂ ਹੀ ਤੈਨੂੰ ਪ੍ਰੋਟੈਕਟ ਕਰ ਸਕਦੇ ਨੇ ਤੇ ਵੀ ਅਸੀਂ ਸਰਵੇਲੈਂਸ ਕਰਾਂਗੇ ਤੁਹਾਡੀ ਚੌਵੀ ਘੰਟੇ।
ਹੂੰ
ਤੇ ਮੈਂ ਮੈਂ ਕਿਹਾ ਨਹੀਂ, ਮੈਂ ਕਿਹਾ ਜਿੱਥੇ ਅਰਦਾਸ ਹੋ ਗਈ ਉਹ ਗੁਰੂ ਮਹਾਰਾਜ ਦੇ ਹੱਥ ਦੇ ਵਿੱਚ ਆ ਤੇ ਅਸੀਂ ਕੈਂਪੇਨ ਕਰਾਂਗੇ ਠੋਕ ਕੇ।
ਤੁਸੀਂ ਮੈਨੂੰ ਦੱਸੋ ਕਿ ਤੁਹਾਡੀ ਜ਼ਿੰਦਗੀ ਵਿੱਚ ਮਤਲਬ ਅਗਰ ਤੁਸੀਂ ਵਿਟਨੈਸ Protection ਲੈ ਲੈਂਦੇ ਹੋ, ਲੈ ਲੈਂਦੇ ਅਗਰ, ਤੁਹਾਡੀ ਜ਼ਿੰਦਗੀ ਵਿੱਚ ਕੀ ਆਪਣਾ ਬਦਲਾਅ ਆਉਣਾ ਸੀ? ਜਾਂ ਤੁਹਾਡੀ ਜਿਹੜੀ ਮੂਵਮੈਂਟ ਸੀ ਉਹ ਰਿਸਟ੍ਰਿਕਸ਼ਨ ਹੋਣੀਆਂ ਸੀ, ਤੁਹਾਡੀ ਕੈਂਪੇਨ ਬੰਦ ਹੋਣੀ ਸੀ, ਇਹਦੇ ਤੁਹਾਡੇ 'ਚ ਕਿੰਨਾ ਫਰਕ ਆਣਾ ਸੀ ਅਗਰ ਸਰਕਾਰ ਅਗਰ ਤੁਹਾਨੂੰ ਕਹਿ ਰਹੀ ਸੀ ਕਿ ਤੁਸੀਂ ਆਪਣਾ ਇਹ ਕੰਮ ਕਰੋ?
ਭਾਜੀ, ਇਹ ਜਿਹੜਾ ਵਿਟਨੈਸ Protection ਆ, ਇਹ ਬੇਸਿਕਲੀ ਜਿੱਦਾਂ ਤੁਸੀਂ ਸਮਝ ਲਓ ਲਗਜ਼ਰੀ ਜੇਲ੍ਹ ਆ।
ਅੱਛਾ।
ਠੀਕ ਆ, ਤੁਹਾਨੂੰ ਸੇਫ ਹਾਊਸ ਚ ਲੈ ਜਾਂਦੇ ਆ, ਤੁਹਾਨੂੰ ਪਰੇ ਰੱਖਦੇ ਆ ਤੇ ਜਿੱਥੇ ਜੇ ਜਾਣਾ ਆਣਾ ਹੋਵੇ ਪਹਿਲਾਂ ਪੁੱਛ ਕੇ ਦੱਸਣਾ ਪੈਂਦਾ, ਉਹਨਾਂ ਨੂੰ ਦੱਸਣਾ ਪੈਂਦਾ ਵੀ ਆਵੇ ਇੱਥੇ ਜਾਣਾ, ਖਾਣਾ ਕੁਛ ਉਹਨਾਂ ਨੂੰ ਪੁੱਛਣਾ ਪੈਂਦਾ। ਇਹ ਭਾਜੀ ਇਹ ਕੰਮ ਅਸੀਂ ਤੇ ਲੁਕਣਾ ਪੈਂਦਾ, ਅਸੀਂ ਲੁਕਣ ਵਾਲੇ ਦੇ ਵਿੱਚੋਂ ਨਹੀਂ ਹੈਗੇ।
Like I said, my life is in God's hands.
ਹੋਰ ਜੀ।
ਤੇ ਅਸੀਂ ਜਿਹੜੀ ਕੈਂਪੇਨ ਆ, ਉਹ ਤਾਂ ਪੂਰਾ ਫਿਰ ਰੋਕ ਲੈਣਾ ਸੀ ਵੀ I can't go out to campaign, right? ਤੇ ਉਹਦਾ ਫਾਇਦਾ ਕੀ ਆ? ਕੁਛ ਵੀ ਨਹੀਂ। ਤੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਵੀ ਆਈ ਰਿਸਪੈਕਟਫੁਲੀ ਡਿਕਲਾਈਨ, ਤੇ ਬਾਕੀ ਜਿੰਨਾ ਤੁਸੀਂ ਕਰ ਸਕਦੇ ਤੁਸੀਂ ਕਰੋ, ਟਰਾਈ ਕਰੋ ਸੇਫ ਰੱਖਣ ਨੂੰ, ਤੁਸੀਂ ਫੜੋ ਉਹ ਬੰਦੇ, ਰਾਈਟ? ਜੇ ਲੈਵਲ ਜੇ ਤੁਸੀਂ ਦੋ ਤਿੰਨ ਵੀਕ ਮੈਨੂੰ ਦਿੱਤੇ ਆ ਵੀ ਉਹ ਤਿੰਨ ਦੋ ਤਿੰਨ ਵੀਕਾਂ ਦੇ ਵਿੱਚ ਆਉਣ ਲੱਗੇ ਆ ਮੇਰੇ ਵੱਲ, ਮੇਰੇ ਮਗਰ, ਵੀ ਤੁਸੀਂ ਕੁਛ ਨਾ ਕੁਛ ਕਰੋ, ਰਾਈਟ?
ਹੂੰ
ਪਰ ਮੈਂ ਨਹੀਂ ਲੁਕਣਾ।
ਚਲੋ ਇਹ ਬ- ਚਲੋ ਜੀ, ਅੱਲਾਹ ਤਾਲਾ, ਮੈਂ ਤੁਹਾਨੂੰ ਹਮੇਸ਼ਾ ਤੁਹਾਡੇ ਵਾਸਤੇ ਆਪਣਾ ਅਰਦਾਸ ਕਰਨਾ ਅੱਲਾਹ ਤਾਲਾ ਦੇ ਕੋਲੋਂ, ਰੱਬ ਦੇ ਕੋਲੋਂ ਕਿ ਜਨਾਬ ਤੁਹਾਨੂੰ ਉਹ ਆਪਣੀ ਆਪਣੀ Protection 'ਚ ਰੱਖੇ, ਕਿਉਂਕਿ ਜਿਹਦੀ ਜਿਹਨੂੰ ਸਾਡੇ ਆਪਣਾ ਕਿ ਅੱਲਾਹ ਤਾਲਾ ਦੀ ਜ਼ਾਤ ਜਾਂ ਰੱਬ ਜਿਹੜਾ ਜਿਹਨੂੰ ਉਹ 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 ਆਪਣੀ Protection 'ਚ ਲਵੇ, ਆਪਣੀ ਸ਼ਰਨ 'ਚ ਲਵੇ, ਉਹਨੂੰ ਕੋਈ ਬੰਦਾ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਔਰ ਤੁਹਾਡਾ ਮਿਸ਼ਨ ਵੱਡਾ ਹੈ। ਮੈਂ ਕੱਲ੍ਹ ਵੀ ਗੱਲ ਕੀਤੀ ਕਿ ਅਗਰ ਸਾਡੇ ਕਿਸੇ Punjabi ਭਰਾ ਦੇ ਸਾਹਮਣੇ ਅਗਰ ਇਸ ਤਰ੍ਹਾਂ ਦਾ ਯਾਨੀ ਇੱਕ ਤਰਫ ਉਹਦੀ ਲਾਈਫ ਰੱਖੀ ਜਾਏ, ਇੱਕ ਤਰਫ ਉਹਦੀ ਜ਼ਿੰਦਗੀ ਦਾ ਮਿਸ਼ਨ ਰੱਖਿਆ ਜਾਏ, ਤੇ ਉਹ ਹਮੇਸ਼ਾ ਜਿਹੜਾ ਉਹ ਮਿਸ਼ਨ ਨੂੰ ਚੂਜ਼ ਕਰਦਾ। ਅਸੀਂ ਕਿਉਂਕਿ ਮੈਂ ਆਪਣੇ ਜੀਨ ਤੋਂ ਵਾਕਿਫ ਹਾਂ, ਤੁਸੀਂ ਆਪਣੇ ਸ- ਇੱਕ ਹੀ ਸਾਡੇ ਆਪਣਾ ਯਾਨੀ ਕਿ ਇੱਕ ਹੀ ਸਾਡਾ ਆਪਣਾ ਭਾਈਚਾਰਾ, ਇੱਕ ਹੀ ਸਾਡਾ Punjab ਹੈ, Punjabi ਹੈ, ਤੇ ਤੁਸੀਂ ਵੀ ਬਿਲਕੁਲ ਉਹੀ ਜਿਹੜੀ ਆਪਣਾ ਜਿਹੜੀ ਉਹ ਸਾਈਡ ਚੁਣੀ ਹੈ।
ਬਿਲਕੁਲ ਜੀ।
ਤੇ ਤੁਸੀਂ ਦੱਸੋ ਕਿ ਤੁਹਾਨੂੰ ਅੱਗੇ ਹੁਣ ਇਹਦੇ 'ਚ ਇਸ ਸਾਈਡ ਚੁਣੀ ਤੁਸੀਂ ਹੈ, ਖਤਰਾ ਹੈ, ਕਿੰਨਾ ਖਤਰਾ ਤੁਸੀਂ ਫੀਲ ਕਰਦੇ ਹੋ ਕਿ ਜਿਹਨੂੰ ਤੁਹਾਨੂੰ ਖਤਰਾ ਜਿਹੜਾ ਉਹ ਹੋ ਸਕਦਾ, ਫॉर ਲਾਈਫ ਥ੍ਰੈਟ ਮੈਂ ਗੱਲ ਕਰਾਂ।
ਜੀ, ਹਾਈਐਸਟ ਲੈਵਲ ਤੇ ਖਤਰਾ ਹੈਗਾ ਆ, ਪਰ ਜਿੱਦਾਂ ਆਪਣੇ ਭਾਈ Hardeep Singh Nijjar ਸੀ, ਸਾਡੇ ਵੱਡੇ ਭਰਾ ਕਹਿ ਲਓ, ਤੇ ਉਹਨਾਂ ਨੇ ਜਿੱਦਾਂ ਉਹ ਕਰਦੇ ਸੀ, ਉਹ ਵੀ ਅਸੀਂ ਹੁਣ ਦਿਮਾਗ ਵੀ ਵਰਤਣਾ ਆਪਣਾ।
ਬਿਲਕੁਲ।
ਸੋ ਜੇ ਉਹ ਖਤਰਾ ਬਹੁਤ ਹਾਈ ਲੈਵਲ ਤੇ ਆ, ਅਸੀਂ ਵੀ ਆਪਣਾ, ਐਕਸਕਿਊਜ਼ ਮੀ, ਸੇਫਟੀ ਦੇਖਣੀ, ਅਸੀਂ ਵਿਜੀਲੈਂਟ ਰਹਿਣਾ, ਦੇਖਣਾ ਇੱਧਰ ਉੱਧਰ ਵੀ ਕੀ ਕੁਛ ਹੁੰਦਾ। ਐਟਮੋਸਫੀਅਰ ਤਾਂ ਗਰਮ ਹੋਇਆ ਪਿਆ ਹੈ ਇੱਥੇ, ਮਸਲਾ ਤਾਂ ਹੈਗਾ ਗਰਮ ਇੱਥੇ ਤੇ, ਪਰ ਸਾਨੂੰ ਇਹ ਆ ਵੀ ਅਸੀਂ ਜਿੰਨਾ ਮੈਂ ਸੇਫ ਰਹਿ ਸਕਦਾ, ਬਾਕੀ ਗੁਰੂ ਮਹਾਰਾਜ ਦੇ ਹੱਥ ਦੇ ਵਿੱਚ ਆ, ਲਿਖਿਆ ਆ ਆਲਰੇਡੀ। ਪਰ ਅਸੀਂ ਭੱਜਣ ਵਾਲੇ ਨਹੀਂ ਹੈਗੇ, ਅਸੀਂ ਨਾ ਲੁਕਣ ਵਾਲੇ ਆ, ਰਾਈਟ? ਜਿਹੜੀ ਆਜ਼ਾਦੀ ਆ Punjab ਦੀ, ਅਸੀਂ ਕਿੰਨਾ ਚਿਰ ਗੁਲਾਮੀ ਤੋਂ ਭੱਜੀ ਜਾਈਏ, ਰਾਈਟ? ਤੇ ਅਸੀਂ ਹੁਣ ਇਹ ਗੁਲਾਮੀ ਲਾਹੁਣੀ ਆ ਅਸੀਂ ਗਲੋਂ।
ਇਹ ਜਨਾਬ ਤੁਸੀਂ ਮੋਰਚਾ ਫਤਿਹ ਹੋਏਗਾ। ਮੈਂ ਤੁਸੀਂ ਆਪਣਾ ਨਰਦੀ ਤੁਸੀਂ ਆਪਣਾ Hardeep Nijjar ਸਾਹਿਬ ਦੀ ਗੱਲ ਕੀਤੀ, ਮੈਂ ਉਹਨਾਂ ਨੂੰ ਮਿਲਿਆ ਤੇ ਨਹੀਂ, ਨਾ ਮੈਂ ਉਹਨਾਂ ਨਾਲ ਕੋਈ ਇਸ ਤਰ੍ਹਾਂ ਤੁਹਾਡੇ ਤਰ੍ਹਾਂ ਗੱਲਬਾਤ ਕੀਤੀ ਏ।
ਹਾਂ, ਬਿਲਕੁਲ।
ਮੈਂ ਉਹਨਾਂ ਦੀਆਂ ਫੋਟੋਆਂ ਵੇਖੀਆਂ ਤੇ ਮੈਂ ਜਦੋਂ ਵੀ ਉਹਨਾਂ ਦੀ ਫੋਟੋ ਵੇਖਣਾ, ਮੈਨੂੰ ਉਹਨਾਂ ਦੇ ਵਿੱਚੋਂ ਇੱਕ ਇਸ ਕਦਰ ਯਾਨੀ ਕਹਿ ਲਈਏ ਕਿ ਇੱਕ ਨਫੀਸ, ਇੱਕ ਖੂਬਸੂਰਤ, ਇੱਕ ਬੜੀ ਨੇਕ ਰੂਹ ਨਜ਼ਰ ਆਉਂਦੀ ਏ, ਬੜੀ ਨੇਕ ਰੂਹ ਨਜ਼ਰ ਆਉਂਦੀ ਏ।
ਜੀ ਜੀ
ਔਰ ਤੁਸੀਂ ਵਾਕਈ ਗੱਲ ਕਿਹਾ ਕਿ ਹੁਣ ਦਿਮਾਗ ਵਰਤਣਾ, ਮੇਰਾ ਖਿਆਲ ਹੈ ਕਿ ਨਿ- ਨਿੱਜਰ ਭਾਈ ਜੀ ਜਿਹੜੇ ਆਪਣਾ ਨਾ ਉਹ ਬਹੁਤ ਹੀ ਜ਼ਿਆਦਾ ਯਾਨੀ ਕਿ ਕਹਿ ਲੇਂ ਕਿ ਜਿਹੜੀ ਮੈਂ- ਮੈਨੂੰ ਤੁਸੀਂ ਦੱਸਣਾ, ਬਲਕਿ ਉਹਨਾਂ ਦੀ ਉਹਨਾਂ ਦੀ ਸ਼ਖਸੀਅਤ ਦੱਸਣਾ ਕਿ ਉਹ ਬਹੁਤ ਹੀ ਜ਼ਿਆਦਾ ਯਾਨੀ ਕਿ ਨਾ ਉਹ ਯਾਨੀ ਕਿ ਇਹਨਾਂ ਚੀ- ਚੀਜ਼ਾਂ ਵੱਲ ਤੇ ਨਹੀਂ ਉਹ ਧਿਆਨ ਨਹੀਂ ਸੀ ਦਿੰਦੇ, ਬਿਲਕੁਲ ਅੱਲਾ ਵਾਲੇ ਰੱਬ।
ਬਹੁਤ ਬਹਾ- ਬਹਾਦਰ ਬੰਦਾ ਸੀਗਾ, ਉਹਨੂੰ ਕੋਈ ਚਿੰਤਾ ਨਹੀਂ ਸੀ। ਉਹ ਕਹਿੰਦਾ ਜੇ ਸ਼ਹੀਦੀ ਪਾਣੀ ਇਦਾਂ ਹੀ ਪਾਵਾਂਗੇ, ਪਰ ਅਸੀਂ ਇਦਾਂ ਨਹੀਂ ਇਦਾਂ ਨਹੀਂ ਮਰਾਂਗੇ ਵੀ ਅਸੀਂ ਬਜ਼ੁਰਗ ਹੋ ਗਏ ਇਦਾਂ ਮਰੇ, ਅਸੀਂ Khalistan ਲਈ ਮਰਾਂਗੇ। ਤੇ ਅਨਫੋਰਚੂਨਟਲੀ ਸਾਨੂੰ ਲੋੜ ਤਾਂ ਉਹਦੀ ਬਹੁਤ ਸੀਗੀ, ਪਰ ਜੋ ਮਹਾਰਾਜ ਨੇ ਲਿਖਿਆ ਆ, ਤੇ ਹੁਣ ਤੁਸੀਂ ਦੇਖ ਲਓ ਉਹਦੇ ਸ਼ਹਾਦਤ ਤੋਂ ਬਾਅਦ ਬਈ ਅਸੀਂ ਬਈ ਅਸੀਂ ਆਲਮੋਸਟ ਵੀਹ ਸਾਲ ਅੱਗੇ ਪਹੁੰਚ ਗਏ, ਰਾਈਟ?
ਬਹੁਤ।
ਤੇ ਕਿੰਨੀ ਹਾਈ ਲੈਵਲ ਦੀ ਗੱਲ ਆ, ਜਿਹੜਾ ਪ੍ਰਧਾਨ ਮੰਤਰੀ ਕੰਟਰੀ ਦਾ, Canada ਦਾ, ਜਿਹਨਾਂ ਨੇ ਉਹਦਾ ਨਾਂ ਲੈ ਕੇ ਕਿਹਾ ਵੀ ਇੰਡੀਆ ਗਵਰਨਮੈਂਟ ਦੀ ਸਰਕਾਰ ਨੇ ਆਪਣੇ Hardeep Singh Nijjar ਦਾ ਕਤਲ ਕੀਤਾ।
ਨਹੀਂ ਬਿਲਕੁਲ।
ਇਹ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ- ਬਿਲਕੁਲ ਤੁਸੀਂ ਸਹੀ ਕਿਹਾ। ਥੋੜਾ ਜਿਹਾ ਥੋੜਾ ਜਿਹਾ ਬਿਲਕੁਲ ਤੁਹਾਡਾ ਹੋਰ ਚੰਦ ਮਿੰਟ ਸਮਾਂ ਲਵਾਂਗਾ, ਤੁਹਾਡਾ ਸਮਾਂ ਵੀ ਕੀਮਤੀ ਹੈ ਤੇ ਮੈਂ ਤੁਹਾਨੂੰ ਬਿਲਕੁਲ ਜ਼ਿਆਦਾ ਇੱਥੇ ਇੰਗੇਜ ਵੀ ਨਹੀਂ ਰੱਖਣਾ ਚਾਹੁੰਦਾ। ਮੈਨੂੰ ਤੁਸੀਂ ਦੱਸੋ ਕਿ ਹੁਣ ਇਸ ਟਾਈਮ ਜਿਹੜਾ ਅਹ, ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਦਿਮਾਗ ਦੀ ਜਿਹੜੀ ਮੁੱਠ ਹੈ ਉਹਨਾਂ ਦੀ, ਮੈਂ ਕਹਿੰਦਾ ਹੁੰਦਾ ਜਿਹੜਾ ਪ੍ਰੋਬਲਮ ਹੈ ਉਹ ਇਹ ਉਹ ਕੰਮ ਹੈ ਜਿਹੜਾ ਤੁਸੀਂ ਕਰ ਰਹੇ ਹੋ, ਜਿਹੜਾ ਹੁਣ ਸੰਘਰਸ਼ ਹੋ ਰਿਹਾ, ਔਰ ਖਾਸ ਤੌਰ ਤੇ ਜਿਹੜਾ Sikh for Justice ਜਿਹੜਾ ਰੈਫਰੈਂਡਮ ਕਰਵਾ ਰਿਹਾ। ਅਸਲ ਪ੍ਰੋਬਲਮ ਰੈਫਰੈਂਡਮ ਦੀ ਹੈ। ਤੁਹਾਨੂੰ ਤੁ- ਤੁਹਾਨੂੰ ਕੋਈ ਪ੍ਰੋ- ਤੁਹਾਡੀ ਕੋਈ ਪ੍ਰੋਬਲਮ ਨਹੀਂ, ਸਾਡੀ ਤੁਹਾਡੀ ਕੋਈ ਪ੍ਰੋਬਲਮ ਨਹੀਂ ਉਹਨਾਂ ਦੇ ਨਾਲ। ਅਸਲ ਬੰਦਾ ਜਿਹੜਾ ਰੈਫਰੈਂਡਮ ਨਾਲ ਜੁੜ ਜਾਂਦਾ ਹੈ, ਉਹ ਉਹਨਾਂ ਨੂੰ ਜਿਹੜਾ ਉਹ ਤਕਲੀਫ ਦਿੰਦਾ ਹੈ।
ਹਮ।
ਤੇ ਤੁਸੀਂ ਮੈਨੂੰ ਦੱਸੋ ਕਿ ਰੈਫਰੈਂਡਮ ਦਾ ਜਿਹੜਾ ਤੇਈ ਨਵੰਬਰ ਨੂੰ ਇੱਥੇ ਹੋਣਾ, ਉਹਦੀ ਕਿੰਨੀ ਕੁ ਤਿਆਰੀ ਆਪਾਂ ਕਰ ਲਈਏ?
ਸਭ ਤੋਂ ਜ਼ਿਆਦਾ ਅਸੀਂ ਹੁਣ ਐਨ ਖਿੱਚੀ ਆ ਤਿਆਰੀ। ਅੱਜ ਵੀ ਆਲਮੋਸਟ ਲੱਖ ਪੈਂਫਲੇਟ ਜਿਹੜਾ ਆ, ਜਿਹੜਾ ਵੰਡਣਾ ਆ ਸੰਗਤ ਨੂੰ, ਉਹ ਤਿਆਰ ਕੀਤਾ ਆ। ਬੋਰਡ, ਵੱਡੇ ਬਿੱਲ ਬੋਰਡ ਤਿਆਰ ਕੀਤੇ ਆ ਤੇ ਅਸੀਂ ਫੁੱਲ ਕਪੈਸਿਟੀ ਤੇ ਕੰਮ ਕਰਨਾ। ਤੇ ਉਹੀ ਇਹ ਗੱਲ ਜਿਹੜੀ ਕਿ ਤੁਸੀਂ ਕੀਤੀ ਆ ਵੀ ਜਿਹੜਾ ਰੈਫਰੈਂਡਮ ਆ, Khalistan referendum, Sikh for Justice ਜਿਹੜੀ ਆਰਗੇਨਾਈਜੇਸ਼ਨ ਕੈਂਪੇਨ ਕਰਦੀ ਆ Khalistan Referendum ਦੀ, ਸਭ ਤੋਂ ਖਤਰਾ ਉਹਨਾਂ ਨੂੰ, ਭਾਰਤ ਸਰਕਾਰ ਨੂੰ ਰੈਫਰੈਂਡਮ ਆ।
ਰੈਫਰੈਂਡਮ ਤੋਂ।
ਤੇ ਇਸ ਕਰਕੇ ਆਪਾਂ ਸਾਨੂੰ ਟਾਰਗੇਟ ਕਰਦੇ ਨੇ ਵੀ ਹੁਣ Hardeep Singh Nijjar ਸੀਗਾ ਆਪਣਾ ਕੋਆਰਡੀਨੇਟਰ Khalistan Referendum ਦਾ Canada ਦੇ ਵਿੱਚ, ਤੇ ਉਹਨਾਂ ਨੂੰ ਕਤਲ ਕਰਤਾ ਉਹਦਾ।
ਉਹਨਾਂ ਨੂੰ
ਕਿਉਂ ਕੀਤਾ? ਵੀ ਉਦੋਂ Khalistan Referendum ਨਾਲ ਜੁੜਿਆ ਸੀ। ਹੁਣ ਇਹ ਜਿਹੜੀ ਗੱਲ ਜਿਹੜੀ ਅਸੀਂ ਕਰਦੇ ਹਾਂ ਵੀ ਸਭ ਤੋਂ ਵੱਡਾ ਖਤਰਾ ਭਾਰਤ ਨੂੰ ਹੈਗਾ Khalistan Referendum ਤੇ Sikh for Justice ਦੀ ਜਿਹੜੀ ਕੈਂਪੇਨ ਅਸੀਂ ਕਰਦੇ ਆ, ਰਾਈਟ?
ਹੂੰ।
ਸੋ ਇਹਦੇ ਕਰਕੇ ਵੀ ਉਹਨਾਂ ਨੂੰ ਡਰ ਆ ਵੀ ਅਸੀਂ ਕਿੱਥੇ ਤੇ ਲੈ ਜਾਣਾ। ਹੁਣ ਇਹ ਨਹੀਂ ਹੈਗਾ ਵੀ ਅਸੀਂ ਨਾਅਰੇ ਮਾਰਤੇ, ਕੌਂਸਲੇਟ ਦੇ ਮੂਹਰੇ ਇੱਕ ਦਿਨ ਚੱਲ ਗਏ। ਨੋ, ਇਹ ਲਗਾਤਾਰ ਜਿਹੜੀ ਕੈਂਪੇਨ ਆ, ਇਹ ਐਵਰੀਡੇ ਕੈਂਪੇਨ ਆ ਤੇ ਉਹ ਅਸੀਂ ਹਾਈਐਸਟ ਲੈਵਲ ਤੇ ਪਹੁੰਚ ਗਏ ਆ।
ਇਹ ਸਰਦਾਰ Gurpatwant Singh Pannun ਹੋਰਾਂ ਨੇ, ਉਹਨਾਂ ਦੀ ਵੱਲੋਂ ਇੱਕ ਖੱਤ ਵੀ ਲਿਖਿਆ ਗਿਆ ਤੁਹਾਡੇ ਹੀ ਇਸ ਮਾਮਲੇ ਦੇ ਤਾਂ ਪੂਰਾ ਉਹਨਾਂ ਨੇ ਉਸ ਖੱਤ ਵਿੱਚ ਪੂਰਾ ਨਰੇਟ ਕੀਤਾ ਕਿ ਕਿਸ ਤਰ੍ਹਾਂ ਤੁਸੀਂ ਆਪਣਾ ਤ- ਪੁਲਿਸ ਨੇ ਤੁਹਾਨੂੰ ਪੇਸ਼ ਕੀਤਾ, ਪੇਸ਼ਕਸ਼ ਕੀਤੀ ਇਹਦੀ Protection ਦੀ, ਲੇਕਿਨ ਤੁਸੀਂ ਉਹਨਾਂ ਨੂੰ ਡਿਕਲਾਈਨ ਕੀਤਾ ਵਿਦ ਗ੍ਰੇਸ। ਉਹਨਾਂ ਨੇ ਉਹਨਾਂ ਪੀਐਮ ਸਾਹਿਬ ਨੂੰ ਖੱਤ ਲਿਖਿਆ ਤੇ ਉਹਨਾਂ ਦੇ ਆਪਣਾ ਜਿਹੜੇ ਨੇ ਅਸੈਂਬਲੀ ਮੈਂਬਰਸ ਨੇ, ਉਹਨਾਂ ਨੂੰ ਖੱਤ ਲਿਖਿਆ ਕਿ ਜਨਾਬ ਤੁਸੀਂ ਕੋਈ ਕਰੋ। ਤੁਹਾਨੂੰ ਲੱਗਦਾ ਕਿ ਜਿਹੜਾ ਵਜ਼ੀਰ ਆਜ਼ਮ ਹੈ ਆਪਣਾ ਕਾਰਨੀ ਜਿਹੜਾ, ਉਹ ਕੋਈ ਇਸ ਲੈਵਲ ਤੇ, ਜਿਸ ਤਰ੍ਹਾਂ ਉਹਨੇ ਕਿਹਾ ਕਿ ਅਦਰਵਾਈਜ਼ ਅਸੀਂ ਜਿਹੜਾ ਆਪਣਾ ਸੈਲਫ ਡਿਫੈਂਸ ਦਾ ਜਿਹੜਾ ਆਰਟੀਕਲ ਹੈ ਉਹਨੂੰ ਇਨਵੋਕ ਕਰਾਂਗੇ, ਜਾਂ ਫਿਰ ਜੇ ਕਿ ਅਸੀਂ ਆਪਣਾ ਇਹਨੇ ਜਿਹੜੇ ਸਫਾਰਤਖਾਨੇ ਨੇ, ਜਿਹੜੇ ਕਿ ਟੈਰਰ ਖਾਨੇ ਨੇ, ਦਹਿਸ਼ਤਗਰਦੀ ਦੇ ਅੱਡੇ ਨੇ, ਜਸੂਸੀ ਦੇ ਅੱਡੇ ਨੇ ਹਿੰਦੁਸਤਾਨ ਦੇ, ਉਹਨਾਂ ਦੇ ਕਲੋਜ਼ਰ ਤੱਕ ਹੋਏ। ਤੁਸੀਂ ਦੇਖ ਸਮਝਦੇ ਹੋ ਕਿ ਇਹ ਕਿੰਨਾ ਕੁ ਯਾਨੀ ਕਿ ਵੱਡਾ ਇੰਪੈਕਟ ਹੋ ਸਕਦਾ ਇਸ ਖੱਤ ਦਾ, ਜਾਂ ਫਿਰ ਤੁਹਾਨੂੰ ਜਿਹੜਾ ਉਹ ਮੋਬਿਲਾਈਜ਼ ਹੀ ਕਰਨਾ ਪਏਗਾ ਬਾਅਦ, ਜਿਹੜਾ ਸੈਕੰਡ ਆਪਸ਼ਨ ਉਹਨਾਂ ਨੇ ਦਿੱਤਾ?
ਮੈਂ ਤੁਹਾਨੂੰ ਮਾੜੀ ਜਿਹੀ ਗੱਲ ਉੱਥੇ ਮੈਂ ਤੁਹਾਨੂੰ ਦੱਸ ਦਿੰਨਾ, ਇਹ ਜਿਹੜੀ ਗੱਲ ਅਸੀਂ ਬਈ ਸਟੇਟਮੈਂਟ ਆਪਣੇ Gurpatwant Singh Pannun ਨੇ ਦਿੱਤੀ ਆ, ਇਹ ਬਹੁਤ ਠੋਕ ਕੇ ਜਵਾਬ ਦਿੱਤਾ ਆ ਵੀ ਸਾਡੀ ਸਟੇਟਮੈਂਟ ਇਹ ਆ ਵੀ ਜੋ ਨਿੱਜਰ ਨਾਲ, Hardeep Singh Nijjar ਨਾਲ ਹੋਇਆ, ਮੇਰੇ ਨਾਲ ਨਹੀਂ ਹੋਣ ਮੇਰੇ ਨਾਲ ਨਹੀਂ ਹੋਣ ਦੇਣਾ, ਨਹੀਂ ਤਾਂ ਅਸੀਂ ਆਪਣੇ ਲੀਗਲ ਤੌਰ ਤੇ ਲੀਗਲ ਤੌਰ ਤੇ ਜਿਹੜੀ ਸੈਲਫ ਡਿਫੈਂਸ ਹੋਊਗੀ, ਉਹ ਅਸੀਂ ਵਰਤਾਂਗੇ।
ਹੂੰ ਉਹ ਨਹੀਂ ਹੋਣ ਦੇਣਾ। ਲੀਗਲ ਤੌਰ
ਇਹ ਬਹੁਤ ਤਕੜੀ
ਆਰਟੀਕਲ ਚੌਂਤੀ ਹੈਗਾ ਸੀਆਰਪੀਸੀ ਦਾ, ਜਿਹੜਾ Canada ਦਾ ਜਿਹੜਾ ਕਾਨੂੰਨ ਹੈ, ਉਹਦਾ ਚੌਂਤੀ number article.
ਯੈਸ Yes yes ਸੋ ਉਹਦੇ ਨਾਲ ਕਰਕੇ ਮੈਨੂੰ ਕਾਲਾਂ ਆਈਆਂ ਸਰ, ਆਪਣੇ ਇੱਥੇ ਦੇ ਆਪਣੇ ਆਰਸੀਐਮਪੀ ਤੋਂ ਵੀ ਆਈ ਕਾਲ ਵੀ ਆਹ ਜਿਹੜੀ ਗੱਲ ਕੀਤੀ ਹੈ ਵੀ ਇਹ ਲੀਗਲ।
ਹੂੰ
ਮੈਂ ਕਿਹਾ ਵੀ ਅਸੀਂ ਕੁਝ ਗਲਤ ਨਹੀਂ ਕਿਹਾ, ਇਹ ਲੀਗਲ ਤੌਰ ਤੇ, ਪਰ ਸਾਡੀ ਫਰਸਟ੍ਰੇਸ਼ਨ ਦੇਖੋ।
ਹਾਂ ਬਿਲਕੁਲ।
ਤੁਹਾਨੂੰ ਪਤਾ ਸੀ ਸ਼ਹੀਦ ਆਪਣੇ Hardeep Singh Nijjar ਦੇ ਥ੍ਰੈਟ ਸੀਗਾ ਤੇ ਤੁਸੀਂ ਕੁਝ ਕੀਤਾ ਨਹੀਂ, ਰਾਈਟ? ਹੁਣ ਤੁਸੀਂ ਸਾਲ ਹੁਣ ਅਸੀਂ ਜੇ ਤੁਸੀਂ ਨਹੀਂ ਕਰਨਾ, ਅਸੀਂ ਆਪਣੇ ਆਪ ਨੂੰ ਤਾਂ ਬਚਾਉਣਾ ਹੀ ਆ ਵੀ ਅਸੀਂ ਕਿਹੜਾ ਕੁਝ ਇਲੀਗਲ ਕਰਦੇ ਆ।
ਇੰਟੈਲੀਜੈਂਸ ਸੀ।
ਅਸੀਂ ਡੈਮੋਕ੍ਰੈਟਿਕ ਜਿਹੜਾ ਪ੍ਰੋਸੈਸ ਆ, ਜਿਹੜਾ ਅਸੀਂ ਸਾਡੇ ਰਾਈਟ ਹੱਕ ਬਣਦੇ ਆ, ਅਸੀਂ ਤਾਂ ਉਹ ਪ੍ਰੈਕਟਿਸ ਕਰਦੇ ਆ, ਤੇ ਤੁਸੀਂ ਜੇ ਬਚਾ ਸਕਦੇ ਬਚਾਓ, ਨਹੀਂ ਤਾਂ ਫਿਰ ਸਾਨੂੰ ਵੀ ਆਪਣੇ ਆਪ ਨੂੰ ਬਚਾਉਣੇ ਪੈਣਾ ਕਿਸ ਤਰ੍ਹਾਂ, ਰਾਈਟ? ਸੋ ਉਹ ਵੀ ਉਹਨਾਂ ਨੂੰ ਵੀ ਪਤਾ ਲੱਗ ਗਿਆ, ਬਹੁਤ ਜਿੱਦਾਂ ਵੈਰੀ ਬਿਗ ਸਟੇਟਮੈਂਟ ਆ ਇਹ, ਤੇ ਉਹਨਾਂ ਦੀ ਵੀ ਅੱਖਾਂ ਖੁੱਲ ਗਈਆਂ ਵੀ ਹਾਂ ਬਈ ਵੀ ਇਹ ਜਿਹੜੀ ਆ ਜਿਹੜਾ ਥ੍ਰੈਟ ਆ ਵੀ ਇਹ ਕੋਈ ਛੋਟੀ ਗੱਲ ਨਹੀਂ ਹੈਗੀ।
ਹੂੰ
ਐਤਕੀ ਹੁਣ ਜਿੱਦਾਂ Hardeep Singh Nijjar ਵਾਲਾ ਕੰਮ ਨਹੀਂ ਹੋਣਾ, ਇਹ ਬਹੁਤ ਗਾਂਹ ਚੱਲ ਗਿਆ ਹੁਣ ਵੀ ਜਾਂ ਤੁਸੀਂ ਬਚਾਓ ਸਾਨੂੰ ਜਾਂ ਅਸੀਂ ਆਪਣੇ ਲੀਗਲ ਤੌਰ ਤੇ ਡਿਫੈਂਸ ਰੱਖਾਂਗੇ ਅਸੀਂ ਆਪਣੀ।
ਬਾਈ ਜੀ, ਕੀ ਵਜ੍ਹਾ ਅਸੀਂ ਯਾਨੀ ਕਿ ਜਿਹੜੇ ਅਸੀਂ ਇੱਥੇ ਪਾਕਿਸਤਾਨ ਬੈਠੇ ਹਾਂ, ਮੈਂ ਲਹਿੰਦੇ Punjab 'ਚ ਬੈਠਾ, ਅਸੀਂ ਯਾਨੀ ਕਿ ਇਹ Canada, ਅਮਰੀਕਾ, ਇਹਨੂੰ ਬੜਾ ਸੇਫੈਸਟ ਕਿਸਮ ਦਾ ਕੰਟਰੀ ਸਮਝਦੇ ਹਾਂ, ਬੜਾ ਲਾਫੁਲ ਔਰ ਬੜੀ ਚੀਜ਼ਾਂ। ਪਰ ਪਿਛਲੇ ਯਾਨੀ ਕਿ ਜਦੋਂ ਦੇ ਭਾਜੀ ਅ, ਆਪਣਾ ਹਰਦੀਪ ਸਿੰਘ ਵਾਲਾ ਵਾਕਿਆ ਹੋਇਆ, ਉਸ ਤੋਂ ਬਾਅਦ ਦੇਖਦੇ ਹਾਂ ਡਿਟੀਰੀਏਸ਼ਨ ਹੋਈ ਹੈ ਲਾਅ ਐਂਡ ਆਰਡਰ ਵਿੱਚ। ਫਿਰ ਅਸੀਂ ਦੇਖਿਆ ਕਿ ਗੈਂਗਸ ਜਿਹੜੇ ਨੇ, ਬਿਸ਼ਨੋਈ ਗੈਂਗ ਖਾਸ ਤੌਰ ਤੇ, ਇਹਨਾਂ ਨੂੰ ਇਹਨਾਂ ਨੂੰ ਉਹਨਾਂ ਨੇ ਐਜ਼ ਏ ਪ੍ਰੋਕਸੀ ਜਿਹੜਾ ਹੱਥ ਰੱਖਿਆ ਹਿੰਦੁਸਤਾਨ ਦੀਆਂ ਸਰਕਾਰਾਂ ਨੇ, ਉਹ ਫਿਰ ਇੱਥੇ ਆ ਕੇ ਮੰਦਭਾਗੇ ਕੰਮ ਕਰਦਾ। ਜਿਹੜੀ ਜਿਹੜੀ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਕਹਿ ਲਓ ਜਾਂ ਲਾ ਐਨਫੋਰਸਮੈਂਟ ਏਜੰਸੀਆਂ ਜਿਹੜੀਆਂ ਮਾਮਲਾ ਤੇ Canada ਦੇ ਨੇ, ਉਹ ਨਾ ਉਹ ਕੀ ਕਲੂਲੈਸ ਨੇ ਜਾਂ ਫਿਰ ਉਹ ਕੀ ਉਹਨਾਂ ਦੀ ਸਕਤ ਨਹੀਂ, ਵਜ੍ਹਾ ਕੀ ਹੈ?
ਨੋ ਭਾਜੀ, ਅੰਡਰਸਟੈਂਡ ਕਰੋ, ਜਿਹੜਾ ਸਿਸਟਮ ਹੁੰਦਾ ਨਾ ਵੈਸਟ ਦਾ ਸਿਸਟਮ, ਜਿਹੜੀ ਡੈਮੋਕ੍ਰੇਸੀ ਹੁੰਦੀ ਆ, ਉਹਦਾ ਉਹ ਇੰਟੈਲੀਜੈਂਸ ਹੁੰਦੀ ਆ।
ਹੂੰ
They need intelligence. ਉਹਨਾਂ ਨੂੰ ਸਾਰਾ ਪਤਾ ਆ ਵੀ ਇਹ ਸਾਰਾ ਜੋ ਵੀ ਹੋ ਰਿਹਾ, ਇਹ ਭਾਰਤ ਸਰਕਾਰ ਕਰਦੀ ਆ। ਕੋਈ ਬਿਸ਼ਨੋਈ ਗੈਂਗ ਕੋਈ ਇਹ ਨਹੀਂ, ਜਿਹੜੇ ਗਰੁੱਪ ਗੈਂਗ ਬਣਾਏ ਆ, ਇਹ ਸਾਰਾ at the end of the day ਸਰਕਾਰਾਂ ਹੀ ਹਾਇਰ ਕਰਦੀਆਂ, ਉਹ ਕੰਟਰੈਕਟ ਦਿੰਦੀਆਂ, ਇਹ ਉਹਨਾਂ ਨੂੰ ਪਤਾ ਆ।
ਉਹ ਹੀ ਕਰਦੀ। ਹੂੰ ਹੂੰ
ਤੇ ਅਸੀਂ ਦੱਸਿਆ ਵੀ ਆ ਵੀ ਤੇ ਜੇ- ਵੀ ਇਹ ਬੰਦੇ ਭੇਜੇ ਆ ਉਹਨਾਂ ਨੇ ਜਾਣ ਕੇ, ਦੋ ਦੋ ਤਿੰਨ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੂੰ ਵੀਜ਼ਾ ਦਵਾ ਕੇ ਉਹ ਇੱਥੇ ਪਹੁੰਚ ਜਾਂਦੇ ਆ, ਨਾ ਕੋਈ ਕੰਮ ਕਰਦੇ ਨਾ ਵਾਸਤਾ, ਬਸ ਇਹ ਕੰਮ ਲਈ ਆਏ ਆ। ਸੋ ਇਹ ਕਲੂਲੈਸ ਨਹੀਂ ਹੈਗੇ, ਦੇ ਨੋ, ਦੇ ਅੰਡਰਸਟੈਂਡ। ਮੈਂ ਸਾਰਾ ਸਮਝਾਇਆ ਉਹਨਾਂ ਨੂੰ ਤੇ ਉਹਨਾਂ ਨੂੰ ਪਤਾ ਵੀ ਆ, ਪਰ ਜਿਹੜੀ ਸਿਸਟਮ ਹੈ ਇੱਥੇ ਡੈਮੋਕ੍ਰੇਸੀ ਜਿਹੜੀ ਆ, ਇੰਟੈਲੀਜੈਂਸ ਹੁੰਦੀ ਆ, ਐਵੀਡੈਂਸ ਵੀ ਚਾਹੀਦਾ ਹੁੰਦਾ, ਸਾਰਾ ਕੁਝ ਹੁੰਦਾ।
ਹੂੰ ਐਵੀਡੈਂਸ।
ਸੋ ਇਹੀ ਤਾਂ ਫਾਇਦਾ ਆ ਜਸਟਿਸ ਸਿਸਟਮ ਦੇ ਵਿੱਚ ਤੇ ਡੈਮੋਕ੍ਰੇਸੀ ਦੇ ਵਿੱਚ।
ਠੀਕ ਹੋ ਗਿਆ। ਆਖਰੀ ਸਵਾਲ, ਆਖਰੀ ਗੱਲਬਾਤ, ਇੱਥੇ ਤੁਹਾਡੇ ਤੁਸੀਂ ਤੁਹਾਡਾ ਤੁਹਾਡਾ ਰੈਫਰੈਂਡਮ ਆਇਆ, ਪਿਛਲੇ ਦੋ ਸਾਲ ਖਾਲੀ ਰਿਹਾ ਤੇ ਹੁਣ ਜਿਹੜਾ ਪਟਨਾਇਕ ਬੰਦਾ ਜਿਹੜਾ ਉਹ ਆ ਗਿਆ ਇੱਥੇ ਹਾਈ ਕਮਿਸ਼ਨਰ ਬਣ ਕੇ। ਇਹਦੇ ਬਾਰੇ ਇਹਦੀ ਤੁਸੀਂ ਨਿੰਦਾ ਵੀ ਕੀਤੀ, ਜਲੂਸ ਵੀ ਕੱਢਿਆ ਇਹਦਾ। ਇਹਦੇ ਬਾਰੇ ਦੱਸੋ ਕੁਛ ਕਿ ਇਹ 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 ਵੀ ਆਪਣਾ ਸੁਣਿਆ ਕਿ ਇਹਦਾ ਵੀ ਕੋਈ ਕੋਈ ਬਹੁਤ ਕੋਈ ਕਹਿ ਲੇਂ ਕਿ ਰਿਕਾਰਡ ਅੱਛਾ ਨਹੀਂ ਸਿੱਖਾਂ ਦੇ ਹਵਾਲੇ ਨਾਲ।
ਇਹ ਇਹ ਵੀ ਇਹ ਵੀ R&AW ਦੇ ਏਜੰਸੀਆਂ ਦੇ ਬੰਦੇ ਹੀ ਆ ਸਾਰੇ ਇਹ। ਜਦੋਂ ਲੰਡਨ ਡੈਕਲੇਰੇਸ਼ਨ ਹੋਈ ਸੀ, ਇਹਨਾਂ ਨੇ ਵੀ ਵਿੱਚ ਬਹੁਤ ਦਖਲਅੰਦਾਜ਼ੀ ਕੀਤੀ ਆ ਤੇ ਇਹ ਕੋਈ ਨਵਾਂ ਬੰਦਾ ਨਹੀਂ ਹੈਗਾ। ਤੇ ਜਿਹੜਾ ਹੁਣ ਹੁਣ ਤੁਸੀਂ ਹਿਸਾਬ ਲਾ ਲਓ, ਜਿਹੜੇ ਐਕਸਪੈਲ ਕੀਤੇ ਸੀ ਡਿਪਲੋਮੈਟ, ਉਦੋਂ ਦੇ ਹੀ ਠੰਡਾ ਰਿਹਾ ਕੰਮ ਇੱਥੇ, ਰਾਈਟ?
ਹੂੰ ਹੂੰ
ਆਪਣੇ ਉੱਤੇ ਜਿਹੜੇ ਥ੍ਰੈਟ ਹੈ। ਹੁਣ ਜਦੋਂ ਇਹ ਹੁਣ ਆਉਣ ਲੱਗਾ, ਇਹ ਤਾਂ ਕੰਮ ਮਕਾਨ ਚੱਲ ਜੋ ਵਰਮੇ ਨੇ ਕੀਤਾ, ਸੰਜੇ ਕੁਮਾਰ ਵਰਮਾ ਕਰਦਾ ਸੀ, ਉਹੀ ਕੰਮ ਉਹੀ ਉਹਨੇ ਰਿਜ਼ਿਊਮ ਕਰਨਾ ਕੰਮ।
ਸੰਜੇ ਕੁਮਾਰ।
ਜਦੋਂ ਹੁਣ ਉਹਦਾ ਨਾਂ ਲੈ ਲਿਆ ਤੇ ਉਹ ਅੱਬੇ ਉਹ ਨਵਾਂ ਹਾਈ ਕਮਿਸ਼ਨਰ ਆਉਣ ਲੱਗਾ ਆ, ਨਾਲ ਹੀ ਮੇਰੇ ਥ੍ਰੈਟ ਲੈਵਲ ਉੱਚੇ ਹੋ ਗਏ। ਹੁਣ ਤੁਸੀਂ ਦੱਸੋ ਵੀ ਇਹ ਕਿਹੜਾ ਕੋਈ ਡਿਲੂਜਨਲ ਨਹੀਂ ਹੋ ਸਕਦੇ। You can put two and two together, right?
ਨਹੀਂ ਨਹੀਂ
It's not ਵੀ ਇੰਨੇ ਵੀ ਨਹੀਂ ਹੋ ਸਕਦੇ ਵੀ ਵੀ ਡਿਲੂਜਨਲ, you know, ਵੀ ਦਿਸਦਾ ਹੀ ਆ ਤੁਹਾਡੇ ਸਾਹਮਣੇ। ਇਹ ਆਉਣ ਲੱਗਾ, ਨਾਲੇ ਥ੍ਰੈਟ ਲੈਵਲ ਐਨ ਹਾਈ ਲੈਵਲ ਤੇ ਚੜ ਗਈ ਮੇਰੇ ਉੱਤੇ। ਸੋ ਇਹ ਆ ਗੱਲ ਤੇ ਆਰਸੀਐਮਪੀ ਨੂੰ ਪਤਾ, Canadian Police ਨੂੰ ਪਤਾ, ਤੇ ਬਾਕੀ ਉਹਨਾਂ ਦੇ ਹੱਥ 'ਚ ਆ ਜੋ ਉਹ ਕਰੂਗੇ। ਤੇ ਇਹਨੂੰ ਤਾਂ ਜਿਹੜਾ ਦਿਨੇਸ਼ ਪਟਨਾਇਕ ਹੈਗਾ ਆ, ਅਸੀਂ ਇਹਦਾ ਪਿੱਛਾ ਕਰਾਂਗੇ, ਚੈਲੰਜ ਕਰਾਂਗੇ। ਜਦ ਤਾਈਂ ਇਹਨੂੰ ਨਹੀਂ ਕੱਢਦੇ, ਜਦ ਤਾਈਂ ਇੰਡੀਆ ਦੀ ਸਰਕਾਰ ਨੂੰ ਨਹੀਂ ਡਿਪਲੋਮੈਟ ਕੱਢਦੇ, ਜਦ ਤਾਈਂ ਅਸੀਂ ਨਹੀਂ ਰੁਕਾਂਗੇ, because ਇਹ ਕੰਮ ਕੰਮ ਤਾਂ ਇਹਨਾਂ ਨੇ ਉਹੀ ਕਰਨਾ ਆ।
ਹੁਣ ਇਹ ਜਿਹੜਾ ਕੰਮ ਤੇ ਉਹੀ ਕਰਨਾ। ਉਹ ਅ, ਅ, ਪਿਛਲੇ ਦਿਨੋਂ ਇੱਕ ਖੱਤ ਵੀ ਜਿਹੜਾ ਜਿਹੜਾ ਜਿਹਦੇ 'ਚ ਹਰਦੀਪ ਭਾਈ ਦਾ ਨ- ਨਾਂ ਸੀ, ਜਿਹੜਾ ਖੱਤ ਲਿਖਿਆ ਗਿਆ ਸੀ ਹਿੰਦੁਸਤਾਨੀ ਸਰਕਾਰ ਦੀ ਤਰਫੋਂ ਆਪਣਾ Canada ਦੇ ਆਪਣਾ ਹਾਈ ਕਮਿਸ਼ਨ ਨੂੰ, ਅ, ਵੰਜ ਵਰਮਾ ਨੂੰ, ਕਿ ਤੁਸੀਂ ਜਨਾਬ ਇਹਨਾਂ ਨੂੰ ਟਾਰਗੇਟ ਕਰੋ, ਇਹਨਾਂ ਨੂੰ ਕ੍ਰੈਕ ਡਾਊਨ ਕਰੋ। ਉਹ ਖੱਤ ਹੁਣ ਸਾਹਮਣੇ ਆਇਆ ਤੇ ਇਹ ਵੀ ਸਾਰਾ ਕੁਝ ਤੇ ਸਰਕਾਰ ਦੇ, Canada ਤੇ ਵੀ ਸਰਕਾਰ ਦੇ ਸਾਹਮਣੇ ਹੋਏਗਾ ਨਾ ਵਾਜ਼ੇ ਤੌਰ ਤੇ, ਯਾਨੀ ਕਿ
ਬਿਲਕੁਲ ਜੀ, ਹੰਡਰਡ ਪਰਸੈਂਟ। ਹੁਣ ਜੇ ਨਰਿੰਦਰ ਮੋਦੀ ਕਹਿ ਸਕਦਾ ਵੀ ਅਸੀਂ ਘਰ ਘੁਸ ਕੇ ਮਾਰਾਂਗੇ, ਉਹਦਾ ਉਹਦਾ ਮਤਲਬ ਕੀ ਆ?
ਹੂੰ
ਪਰ ਤੁਸੀਂ ਇਹ ਸੋਚੋ ਵੀ ਤੁਸੀਂ ਸਭ ਤੋਂ ਵੱਡੀ ਗਲਤੀ ਇਹ ਕੀਤੀ ਆ ਵੀ ਜਿਹੜਾ ਕੈਨੇਡੀਅਨ ਸਿਟੀਜ਼ਨ ਕੈਨੇਡੀਅਨ ਸੋਇਲ ਦੇ ਉੱਤੇ ਮਾਰੇ ਕੇ ਮਾਰਿਆ, ਕਤਲ ਕੀਤਾ, that was your biggest mistake।
ਹੂੰ
ਉਹਨਾਂ ਦੀ ਸਭ ਤੋਂ ਵੱਡੀ ਮਿਸਟੇਕ ਸੀ। ਤੇ ਹੁਣ ਗਾਂਹ ਵੀ ਜੇ ਸੋਚਦੇ ਵੀ ਫੇਰ ਹੋ ਜਾਣਾ, ਉਹ ਭੁਲੇਖੇ ਚ ਉਹ they should think again, right? Because ਇਹ ਨਹੀਂ ਹੋਣ ਦੇਣਾ ਉਹਨਾਂ ਨੇ। ਤੇ ਮੈਂ ਫੁੱਲ ਟਰਸਟ ਰੱਖਦਾ ਆਪਣੀ ਸਰਕਾਰ ਦੇ ਵਿੱਚ, Canada ਗਵਰਨਮੈਂਟ ਦਾ। ਮੈਂ ਕੈਨੇਡੀਅਨ ਸਿਟੀਜ਼ਨ ਆ, ਇੱਥੇ ਦਾ ਬੋਰਨ ਆ Canada ਦਾ। ਤੇ ਉਹ ਕਹਿੰਦੇ ਵੀ ਅਸੀਂ ਐਨ ਹਾਈ ਲੈਵਲ ਤੇ, ਉਹਨਾਂ ਨੇ ਆਪ ਵੀ ਕਿਹਾ ਵੀ ਅਸੀਂ ਤੁਹਾਡੇ ਵੱਲ ਐਨ ਖਿਆਲ ਰੱਖਾਂਗੇ ਤੁਹਾਡਾ।
ਤੁਹਾਡੇ ਅ- ਆਪਣਾ ਬਿਲਕੁਲ ਜੀ। ਤਾਂ ਮੈਂ ਸਿਰਫ ਜਾਣ ਤੋਂ ਪਹਿਲੇ, ਮੈਂ ਹੁਣ ਸੁਣ ਥੋੜੀ ਦੇਰ ਪਹਿਲੇ ਸੁਣਦਾ ਪਿਆ ਸੀ ਕਿ ਪੰਨੂ ਸਾਹਿਬ ਨੇ ਇੱਕ ਆਪਣਾ ਸਟੇਟਮੈਂਟ ਹੁਣ ਜਾਰੀ ਕੀਤਾ। ਉਹਨਾਂ ਨੇ ਵੀ ਉਹਨਾਂ ਨੇ ਵੀ ਆਸ਼ੰਕਾ ਜਤਲਾਈ। ਉਹਨਾਂ ਨੇ ਕਿਹਾ ਕਿ ਜਿਹੜਾ ਹਿੰਦੁਸਤਾਨ ਦਾ ਜਿਹੜਾ ਮਾਮਲਾ ਹੈ, ਉਹਨੇ ਕਿਹਾ ਜੀ ਮੈਂ ਵੀ ਟਾਰਗੇਟ ਤੇ, ਯਾਨੀ ਕਿ ਪੰਨੂ ਸਾਹਿਬ ਨੇ ਕਿਹਾ ਕਿ ਮੇਰੀ ਜ਼ਿੰਦਗੀ ਨੂੰ ਵੀ ਥ੍ਰੈਟ ਹੈਗਾ।
ਬਿਲਕੁਲ, ਉਹਨਾਂ ਦੇ ਵੀ ਆ, there is the highest threat ਤਾਂ ਉਹਨਾਂ ਦੇ ਆ। ਮੈਂ ਇਹੀ ਤੁਹਾਡੇ ਨਾਲ ਹੁਣ ਪਹਿਲਾਂ ਵੀ ਕਿਹਾ ਸੀ, ਮੈਂ ਕਿਹਾ Gurpatwant Singh Pannun ਦੇ ਜਿਹੜਾ ਥ੍ਰੈਟ ਲੈਵਲ ਆ, ਉਹ ਹਾਈਐਸਟ ਲੈਵਲ ਤੇ ਆ, ਜਿੱਥੇ ਉਹ ਉਹ ਮੇਨ ਟਾਰਗੇਟ ਤਾਂ ਉਹ ਆ।
ਰਾਈਟ? ਸਿੱਖਾਂ ਦੇ ਵਿੱਚ Khalistan ਜਿਹੜਾ ਲਹਿਰ ਚੱਲਦੀ ਹੈ, ਮੂਵਮੈਂਟ ਚੱਲਦੀ ਹੈ Khalistan ਦੀ, ਨੰਬਰ ਇੱਕ ਲੈਵਲ ਥ੍ਰੈਟ ਵਕੀਲ ਆਪਣਾ Gurpatwant ਸਿੰਘ ਪੰਨੂ।
ਉਹ ਪ੍ਰਧਾਨ
ਹਾਂਜੀ।
ਪ੍ਰਧਾਨ ਨੇ ਜੀ। ਬਸ ਜੀ, ਦੇਖੋ ਜੀ, ਥ੍ਰੈਟ ਆਉਂਦੀਆਂ ਰਹਿੰਦੀਆਂ, ਪਰ ਤੁਹਾਡੇ ਵਰਗੇ ਬਹਾਦਰ ਅਗਰ ਮਾਵਾਂ ਜੰਮਦੀਆਂ ਰਹਿਣ, ਉਹ ਜਨਾਬ ਆਪਣੇ ਮਿਸ਼ਨ ਤੇ ਆਪਣਾ ਆਪਣੇ Punjab ਦੇ ਜਿਹੜੇ ਆਪਣਾ ਉਹਨਾਂ ਦਾ ਸਿਰ ਉੱਚਾ ਕਰਦੇ ਰਹਿਣ। ਸਾਡੀ ਅਰਦਾਸ, ਸਾਡੀ ਬੇਨਤੀ ਅੱਲਾਹ ਤਾਲਾ ਦੇ ਕੋਲੋਂ, ਰੱਬ ਦੇ ਕੋਲੋਂ ਤੁਹਾਡੀ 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 ਜ਼ਿੰਦਗੀ ਵਾਸਤੇ, ਰੱਬ ਮਿਹਰ ਕਰੇ ਤੁਹਾਡੇ ਤੇ, ਮਿਹਰ ਭਰਿਆ ਹੱਥ ਰੱਖੇ, ਤੁਹਾਡਾ ਜਿਹੜਾ ਮਿਸ਼ਨ ਹੈ ਉਹਨੂੰ ਕਾਮਯਾਬ ਕਰੇ।
ਧੰਨਵਾਦ ਜੀ ਤੁਹਾਡਾ।
ਔਰ ਜਿਹੜਾ ਆਉਣ ਵਾਲਾ ਰੈਫਰੈਂਡਮ ਹੈ ਤੇਈ ਨਵੰਬਰ ਨੂੰ, ਉਹਦੇ ਵਿੱਚ ਮੈਂ ਫਿਰ ਅਰਦਾਸ ਕਰਾਂਗਾ, ਬੇਨਤੀ ਕਰਾਂਗਾ ਤਮਾਮ ਆਪਣੇ ਆਪਣਾ ਸਿੱਖ ਭਾਈਚਾਰੇ ਦੇ ਕੋਲੋਂ, ਪੰਜਾਬੀਆਂ ਦੇ ਕੋਲੋਂ, ਸਮਾਜ ਆਪਣਾ ਨਾਲ ਮੇਰੇ ਇੰਦਰਜੀਤ ਭਾਜੀ ਕੋਆਰਡੀਨੇਟਰ ਬੈਠੇ ਨੇ, ਇਹਨਾਂ ਦੇ ਮਾਧਿਅਮ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਾਂਗਾ ਕਿ ਤੁਸੀਂ ਜਨਾਬ ਦੋ ਤਿੰਨ ਮਹੀਨੇ ਹੈ ਨੇ, ਸਿਰਫ ਜਾ ਕੇ ਵੋਟਾਂ ਹੀ ਨਹੀਂ ਪਾਣੀਆਂ, ਬਲਕਿ ਇਹਨਾਂ ਦੇ ਇੰਦਰ ਭਾਈ ਜੀ ਦੇ ਨਾਲ ਰਲ ਕੇ ਕੈਂਪੇਨ ਵੀ ਕਰਨੀ ਹੈ, ਲੋਕਾਂ ਨੂੰ ਪੰਫਲੇਟ ਵੀ ਦੇਣੇ ਨੇ, ਲੋਕਾਂ ਦੇ ਘਰ ਘਰ ਵੀ ਜਾਣਾ, ਫੀਲਡ 'ਚ ਵੀ ਜਾਣਾ, ਤਾਂ ਕਿ ਜਿੰਨਾ ਸਮਾਂ ਕੱਢ ਸਕਦੇ ਹੋ ਉਹ ਕੱਢੋ, ਤਾਂ ਕਿ ਜਿਹੜਾ ਇਸ ਮਿਸ਼ਨ ਦੇ ਜਿਹੜਾ ਉਹਨੂੰ ਤਕਵੀਅਤ ਮਿਲੇ ਤੇ ਅਸੀਂ ਅੱਗੇ ਵਧੀਏ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਭਾਜੀ।
ਇਹੀ ਹੈ, thank you. ਇਹੀ ਹੈ ਇੱਕੋ ਸਾਡੀ ਬੇਨਤੀ ਵੀ ਤੁਸੀਂ ਆਓ, ਆਪਣੇ Punjab ਦੀ ਵੋਟ ਪਾਓ। ਨਾ ਚ ਵੀ ਪਾ ਸਕਦੇ ਆ, ਹਾਂ ਚ ਵੀ ਪਾ ਸਕਦੇ ਆ। ਇਹੀ ਤਾਂ ਪ੍ਰੋਸੈਸ ਹੈ, ਡੈਮੋਕ੍ਰੈਟਿਕ ਪ੍ਰੋਸੈਸ ਆ, ਇਹੀ ਤਾਂ ਹੱਕ ਆ ਤੁਹਾਡੇ, ਰਾਈਟ? ਫਿਰ ਹੁਣ ਤੁਸੀਂ ਦੱਸੋ ਵੀ ਸਿੱਖ ਆਪਣੇ ਜਿੰਨੇ ਸਿੱਖ ਹੈਗੇ ਆ ਵੀ ਤੁਸੀਂ ਚਾਹੁੰਦੇ ਕੀ ਆ, ਰਾਈਟ?
ਚਾਹੁੰਦੇ
ਸੋ ਮਹਾਰਾਜ ਕਿਰਪਾ ਕਰੇ ਤੇ ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੀਡੀਆ ਤੁਹਾਡਾ ਵੀ ਐਨ ਚੜ੍ਹਦੀ ਕਲਾ 'ਚ ਹਮੇਸ਼ਾ ਰਹੇ ਤੇ ਤੁਸੀਂ ਵੀ ਐਨ ਹਾਈ ਲੈਵਲ ਤੇ ਪਹੁੰਚ ਜਿਓ ਤੇ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਆਪਣਾ ਖਿਆਲ ਰੱਖਣਾ। ਫਿਰ ਮੇਰੀ ਤਰਫੋਂ, ਸਾਡੇ ਲਹਿੰਦੇ Punjab ਦੀ ਤਰਫੋਂ, ਪੂਰੇ ਆਪਣਾ ਕੌਮ ਦੀ ਤਰਫੋਂ, ਸਾਡੀ ਤਰਫੋਂ ਬੇਨਤੀ ਤੁਹਾਨੂੰ, ਆਪਣਾ ਬਹੁਤ ਬਹੁਤ ਖਿਆਲ ਰੱਖਣਾ ਤੇ ਜਿਹੜੇ ਜਿਤਨੇ ਵੀ ਨਾਪਾਕ ਡਿਜ਼ਾਈਨ ਨੇ, ਭੈੜੇ ਡਿਜ਼ਾਈਨ ਨੇ, ਉਹ ਨਾਕਾਮ ਹੋਣ ਔਰ ਤੁਹਾਨੂੰ ਜਿਹੜਾ ਅੱਲਾਹ ਤਾਲਾ ਚੜ੍ਹਦੀ ਕਲਾ 'ਚ ਰੱਖੇ।
Thank you so much ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।